ਸੱਚੇ ਪਾਤਸ਼ਾਹ ਦਾ, ਬਾਬਾ ਬੁੱਢਾ ਸਾਹਿਬ ਜੀ ਦਾ, ਧੰਨ ਧੰਨ ਬਾਬਾ ਜੱਲਣ ਜੀ ਦਾ, ਜਿਨ੍ਹਾਂ ਨੇ ਇੰਨੀ ਵੱਡੀ ਕਿਰਪਾ ਸਾਡੇ ਤੇ, ਸਾਡੀ ਪਾਰਟੀ ਤੇ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਜਿਤਾ ਕੇ ਜਿਹੜਾ ਸਾਨੂੰ ਬੜੀ ਵੱਡੀ ਲੀਡ ਨਾਲ ਜਿਹੜਾ ਮਾਣ ਬਖਸ਼ਿਆ ਵਾ, ਉਹਨਾਂ ਦਾ ਬੜਾ ਧੰਨਵਾਦ ਕਰਦਾ। ਬਹੁਤ ਮਾਣ ਬਲ ਮਿਲਿਆ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ। ਵੇਖੋ ਜੀ, ਪਹਿਲੀ ਵਾਰ ਸਾਡੇ ਕੋਲ ਮੁੱਖ ਮੰਤਰੀ ਪੰਜਾਬ ਸਾਡੇ ਹਲਕਿਆਂ 'ਚ ਆਏ ਨੇ। ਸਾਰਿਆਂ ਭਰਾਵਾਂ ਦਾ ਇੱਥੇ ਆਉਣ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਜੇ ਤੇ ਅੱਜ ਮੇਰੇ ਘਰ ਆਏ ਜੇ, ਧੰਨਵਾਦ ਤੁਹਾਡਾ। ਦੂਸਰਾ ਉਸ ਸੱਚੇ ਪਾਤਸ਼ਾਹ ਦਾ, ਬਾਬਾ ਬੁੱਢਾ ਸਾਹਿਬ ਜੀ ਦਾ, ਧੰਨ ਧੰਨ ਬਾਬਾ ਜੱਲਣ ਜੀ ਦਾ, ਜਿਨ੍ਹਾਂ ਨੇ ਇੰਨੀ ਵੱਡੀ ਕਿਰਪਾ ਸਾਡੇ ਤੇ, ਸਾਡੀ ਪਾਰਟੀ ਤੇ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਜਿਤਾ ਕੇ ਜਿਹੜਾ ਸਾਨੂੰ ਬੜੀ ਵੱਡੀ ਲੀਡ ਨਾਲ ਜਿਹੜਾ ਮਾਣ ਬਖਸ਼ਿਆ ਵਾ, ਉਹਨਾਂ ਦਾ ਬੜਾ ਧੰਨਵਾਦ ਕਰਦਾ।
ਇਹ ਹਮੇਸ਼ਾ ਹੀ ਤੁਹਾਨੂੰ ਮਾਣ ਮਿਲਦਾ ਰਿਹਾ ਇਸ ਇਲਾਕੇ ਦੇ ਵਿੱਚੋਂ ਕਿ ਮੋਨੂ ਬ੍ਰ ਅਹ ਸੋਨੂ ਅਹ ਚੀਮਾ ਬ੍ਰਦਰ ਜਿਸ ਵੀ ਪਾਰਟੀ ਵੱਲ ਜਾਂਦੇ, ਉਹਨਾਂ ਦੀ ਜਿੱਤ ਹੁੰਦੀ ਹੈ ਤੇ ਹਰ ਵਾਰ ਇਸੇ ਤਰ੍ਹਾਂ। ਤੇ ਹੁਣ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਹਰਮੀਤ ਸਿੰਘ ਸੰਧੂ ਦੀ ਜਿੱਤ ਹੋਈ ਹੈ।
ਵੇਖੋ ਜੀ, ਉਹ ਨਿਮਾਣਾ ਜਿਹਾ ਮੈਂ ਇੱਕ ਸਧਾਰਨ ਜਿਹਾ ਇੱਕ ਸਰਪੰਚ ਹੀ ਹਾਂ, ਇੱਕ ਲੋਕਾਂ ਦਾ ਕਿਸੇ ਦਾ ਪੁੱਤ ਹਾਂ, ਕਿਸੇ ਦਾ ਭਰਾ ਵਾਂ, ਇੱਕ ਵਰਕਰ ਹੋਣ ਦੇ ਨਾਤੇ ਜਾਂ ਲੋਕ ਮੈਨੂੰ ਤੇ ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ, ਮੇਰੇ ਵੱਡੇ ਸੋਨੂ ਵੀਰ ਚੀਮਾ ਜੀ ਨੂੰ ਪਿਆਰ ਕਰਦੇ ਆ, ਤੇ ਜਿਹੜਾ ਤੁਸੀਂ ਸਾਰੇ ਨਾਂ ਦਿੰਦੇ ਜੇ ਭੈਣ ਭਰਾ, ਮੈਂ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ। ਦੂਸਰਾ ਇਹ ਵੇਖੋ, ਜਿਹੜੀ ਇਹ ਇਲੈਕਸ਼ਨ ਸੀ ਇਹ ਬੜੀ ਸਿੰਸੀਅਰ ਤੇ ਬੜੀ ਔਖੀ ਇਲੈਕਸ਼ਨ ਸੀ, ਜਿਹਦੇ ਵਿੱਚ ਇਹ ਸਾਰੇ ਭੈਣ ਭਰਾਵਾਂ ਦਾ ਇੱਕੋ ਇੱਕ ਮੁੱਦਾ ਸੀ ਸਾਡੇ ਸਾਰੇ ਹਲਕੇ ਦਾ, ਤਰਨਤਾਰਨ ਖਾਸ ਕਰਕੇ, ਵੀ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ, ਸ਼ਾਂਤੀ ਨਾਲ ਲੋਕ ਆਪਣੇ ਘਰ 'ਚ ਰਹਿਣਾ ਚਾਹੁੰਦੇ ਆ, ਆਪਣਾ ਕੰਮ ਕਰਨਾ ਚਾਹੁੰਦੇ ਆ, ਆਪਣੇ ਪਰਿਵਾਰ 'ਚ ਵਾਪਸ ਘਰ ਆਉਣਾ ਚਾਹੁੰਦੇ ਆ। ਇਹ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਮੁੱਦਾ ਸੀ। ਬਾਕੀ ਵੇਖੋ, ਕੰਮ ਜਿਹੜੇ ਡਿਵੈਲਪਮੈਂਟ ਉਹ ਚੱਲਦੀਆਂ ਰਹਿੰਦੀਆਂ ਨੇ। ਜੇ ਕੋਈ ਬੰਦਾ ਆਪਣੇ ਸਵੇਰੇ ਕਮਾਈ ਕਰਨ ਨੂੰ ਸ਼ਹਿਰ ਜਾਂਦਾ ਜਾਂ ਆਪਣੇ ਕਾਰੋਬਾਰ ਤੇ ਜਾਂਦਾ, ਜੇ ਉਹ ਆਪਣੇ ਘਰ ਹੀ ਨਹੀਂ ਵਾਪਸ ਆਪਣੇ ਪਰਿਵਾਰ 'ਚ ਆ ਸਕੇ, ਤੇ ਉਹ ਉਹਦਾ ਇੱਕ ਜਵਾਬ ਦਿੱਤਾ ਲੋਕਾਂ ਨੇ ਵੀ ਸਾਨੂੰ ਸੇਫਟੀ, ਸਾਨੂੰ ਘਰ ਦੀ ਪ੍ਰਾਪਰਟੀ, ਮਤਲਬ ਵੀ ਸਾਨੂੰ ਸ਼ਾਂਤੀ ਨਾਲ ਹੀ ਸੋਈਏ। ਤੇ ਇਹਦਾ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਸਾਰੇ ਪੰਜਾਬ ਨੂੰ ਕਿ ਗੁੰਡਾ ਰਹਿਤ ਇਲੈਕਸ਼ਨ ਸਾਨੂੰ ਚਾਹੀਦੀ ਹੈ, ਕੋਈ ਗੁੰਡਾ ਨਹੀਂ, ਗੈਂਗਸਟਰਵਾਦ ਨਹੀਂ ਸਾਨੂੰ ਚਾਹੀਦਾ।
ਚੋਣ ਪ੍ਰਚਾਰ ਦੌਰਾਨ
ਭਗਵੰਤ ਮਾਨ ਜੀ ਦੇ ਅਹ, ਤੁਹਾਡੇ ਇਲਾਕੇ 'ਚ ਆਉਣ ਨਾਲ ਕਿੰਨਾ ਕੁ ਜਿਹੜਾ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ ਹੈ?
ਬਹੁਤ ਬਲ ਮਿਲਿਆ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ। ਵੇਖੋ ਜੀ, ਪਹਿਲੀ ਵਾਰ ਸਾਡੇ ਕੋਲ ਮੁੱਖ ਮੰਤਰੀ ਪੰਜਾਬ ਸਾਡੇ ਹਲਕਿਆਂ 'ਚ ਆਏ ਨੇ। ਵੇਖੋ, ਇਹ ਚਲੋ ਨਾ ਇਲੈਕਸ਼ਨ ਹੁੰਦੀ, ਨਾ ਜਿਮਨੀ ਚੋਣ ਆਉਂਦੀ, ਤੇ ਉਸ ਤਰ੍ਹਾਂ ਹੀ ਮਿਲਦੇ ਸੀ ਸੀਐਮ ਸਾਹਿਬ ਨੂੰ ਕਿਤੇ ਨਾ ਕਿਤੇ ਆਪਾਂ ਕਿਤੇ ਪ੍ਰੋਗਰਾਮਾਂ ਤੇ ਜਾਂ ਆਪਣੇ ਡਿਵੈਲਪਮੈਂਟ ਵਾਸਤੇ ਜਾਂਦੇ ਸੀ, ਪਰ ਜਿਮਨੀ ਚੋਣ ਹੋਣ ਕਰਕੇ ਉਹਨਾਂ ਨੇ ਸਾਨੂੰ ਸਾਡੇ ਨੇੜੇ ਹੋ ਕੇ ਜਾਣਿਆ ਵਾ ਸਾਡੇ ਹਲਕੇ ਨੂੰ ਔਰ ਡਿਵੈਲਪਮੈਂਟ ਦੇ ਵਾਅਦੇ ਕੀਤੇ ਉਹਨਾਂ ਨੇ। ਲੋਕਾਂ ਨੂੰ ਆਸ ਜਾਗੀ ਵੀ ਸੀਐਮ ਕੋਈ ਆਇਆ ਸਾਡੇ ਹਲਕੇ ਦੇ ਵਿੱਚ ਔਰ ਸਾਨੂੰ ਡਿਵੈਲਪਮੈਂਟ ਵੀ ਕਰੂਗਾ ਔਰ ਜਿਹੜੀ ਗੁੰਡਾਗਰਦੀ ਹੈ, ਜਿਹੜੀ ਮਤਲਬ ਗੈਂਗਸਟਰਵਾਦ ਨੂੰ ਖਤਮ ਕਰਨ ਦਾ ਜਿਹੜਾ ਪ੍ਰਣ ਲਿਆ ਵਾ ਸਾਡੀ ਆਮ ਆਦਮੀ ਪਾਰਟੀ ਨੇ, ਬਹੁਤ ਯਕੀਨ ਵਿਸ਼ਵਾਸ ਕੀਤਾ ਜੀ।
ਮਨੂ ਜੀ, ਵਿਰੋਧੀਆਂ ਦਾ ਕਹਿਣਾ ਸੀਗਾ ਜਦੋਂ ਦੇ ਸੋਨੂ ਚੀਮਾ ਹੋਣੀ ਗਏ ਆ, ਉਸ ਤੋਂ ਬਾਅਦ ਇਹ ਧੜਾ ਖਤਮ ਹੋ ਗਿਆ, ਇਹਨਾਂ ਮਗਰ ਵੋਟ ਨਹੀਂ ਰਹੀ।
ਚੋਣ
ਚਲੋ ਜੀ, ਉਸ ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਡਰ ਕੇ ਆਪਾਂ ਆਨੇ ਆ, ਖਤਮ ਕਰਨਾ ਜਾਂ ਨਾ ਕਰਨਾ ਉਹ ਪਰਮਾਤਮਾ ਦੇ ਹੱਥ ਵੱਸ, ਬੰਦਾ ਤੇ ਬੰਦੇ ਤੋਂ ਤਕੜਾ ਨਹੀਂ ਹੁੰਦਾ, ਮੈਂ ਇਹ ਗੱਲ ਕਹਿੰਦਾ। ਪਰ ਸਾਡਾ ਸਾਰਿਆਂ ਨਾਲ ਪਿਆਰ ਹੀ ਇੰਨਾ ਗਿਆ ਕਿ ਅਸੀਂ ਸਾਰੇ ਇੱਕ ਮੁੱਠ ਆ ਤੇ ਇਹ ਸਾਬਤ ਹੋ ਚੁੱਕਿਆ ਵਾ ਵੀ ਸਾਡੇ ਜਿੰਨੇ ਵੀ ਮੇਰੇ ਭਰਾ ਦੇ ਯਾਰ ਸੱਜਣ ਜਾਂ ਮੇਰੇ ਨਾਲ ਪਿਆਰ ਕਰਨ ਵਾਲੇ ਜਾਂ ਸਾਡੀ ਪੰਚਾਇਤ ਸੀ ਸਾਡੀ, ਅਸੀਂ ਇੱਕ ਮੁੱਠ ਹੀ ਰਹੇ ਹਾਂ। ਡੇ ਬਾਈ ਡੇ ਅਸੀਂ ਮਜ਼ਬੂਤ ਹੁੰਦੇ ਰਹੇ ਹਾਂ ਔਰ ਅਸੀਂ ਟੁੱਟੇ ਨਹੀਂ। ਇਹ ਅਸੀਂ ਦਿਖਾਇਆ ਵਾ ਸਾਡੇ ਸਾਰੇ ਤਰਨਤਾਰਨ ਹਲਕੇ ਨੂੰ ਕਿ ਸਾਡਾ ਜਿਹੜਾ ਇਕੱਠ ਆ, ਏਦਾਂ ਤੁਸੀਂ ਵੀ ਸਾਰੇ ਰਲ ਮਿਲ ਕੇ ਇਕੱਠ ਇਕੱਠ ਨਾਲ ਦੀ ਰੀਸ ਨਹੀਂ ਹੁੰਦੀ।
ਚੋਣ
ਕਾਂਗਰਸੀ ਆਗੂ ਕਈ ਤੇ ਬਾਰ-ਬਾਰ ਕਹਿੰਦੇ ਪਏ ਵੀ ਅਹ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਸੈਟਿੰਗ ਜਿਹਦੇ ਕਰਕੇ ਰਾਜਾ ਵੜਿੰਗ ਵੱਲੋਂ ਜਿਹੜੇ ਬਿਆਨ ਜਿਹੜੇ ਆ ਉਹ ਇਹੋ ਜਿਹੇ ਬਿਆਨ ਦਿੱਤੇ ਗਏ ਜਿਹਦੇ ਕਰਕੇ ਲੋਕਾਂ ਵਿੱਚ ਰੋਸ ਦਾ ਸਾਹਮਣਾ ਕਰਨਾ ਪਿਆ।
ਵੇਖੋ ਜੀ, ਹੁਣ ਜਦੋਂ ਵਿਰੋਧੀ ਧਿਰ ਇਹੋ ਜਿਹੀਆਂ ਗੱਲਾਂ ਕਰਨ ਤੇ ਉੱਤਰ ਆਉਣ ਤੇ ਕਾਹਦੀ ਸੈਟਿੰਗ ਹੋਈ ਜੀ? ਅਸੀਂ ਕਿਹਾ ਸੀ ਵੀ ਤੁਸੀਂ ਕਿਸੇ ਦੇ ਖਿਲਾਫ ਬੋਲੋ ਜੀ, ਐਡੇ ਵੱਡੇ ਸਾਡੇ ਬੂਟਾ ਜੀ ਤੇ ਹਨਾ ਜੀ, ਤੇ ਉਹਨਾਂ ਦੇ ਬਾਰੇ ਕੋਈ ਗਲਤ ਟਿੱਪਣੀ ਮੈਨੂੰ ਤੇ ਕਿਸੇ ਨੂੰ ਵੀ ਬਰਦਾਸ਼ਤ ਨਾ ਹੋਣ ਦੇ ਕਾਬਲ ਆ। ਖਾਸ ਕਰਕੇ ਵੇਖੋ ਜੀ, ਸਾਨੂੰ ਜਿੰਨੀ ਵੀ ਸਗੋਂ ਛੋਟੀ ਬਰਾਦਰੀ ਪਿਆਰ ਕਰਦੀ ਆ, ਜਿੰਨਾ ਸਾਨੂੰ ਇਹ ਬਰਾਦਰੀ ਪਿਆਰ ਦਿੱਤਾ ਵਾ, ਤੇ ਮੈਨੂੰ ਹੋ ਸਕਦਾ ਵੀ ਅਸੀਂ ਭਾਵੇਂ ਦੋ ਚਾਰ ਪਰਿਵਾਰਾਂ ਨੇ ਕਦੇ ਘੱਟ ਵੋਟਾਂ ਪਾ ਦਈਏ, ਹਮੇਸ਼ਾ ਹੀ ਸਾਨੂੰ ਛੋਟੀ ਬਰਾਦਰੀ ਵੋਟ ਪਾਉਂਦੀ ਹੈ। ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਕਹਿੰਦੀ ਵੀ ਅਸੀਂ ਵੱਡੀ ਪਾਰਟੀ ਬਣ ਕੇ ਸਾਹਮਣੇ ਆਏ ਆ, ਇਸ ਟਾਈਮ ਤੇ ਸਾਨੂੰ ਤੀਹ ਹਜ਼ਾਰ ਉੱਪਰ ਵੋਟ ਮਿਲੀ ਆ, ਉਸ ਨੂੰ ਕਿਵੇਂ ਦੇਖਦੇ ਹੋ?
ਵੇਖੋ ਡਿਫਰੈਂਸ ਵੇਖੋ ਕਿੰਨਾ ਵਾ, ਕਿਹੜੀ ਵੱਡੀ ਪਾਰਟੀ ਬਣ ਗਈ ਹੈ ਜੀ। ਇਹ ਕੋਈ ਇਹਨਾਂ ਦੀਆਂ ਪ੍ਰਾਪਤੀਆਂ ਦੀਆਂ ਵੋਟਾਂ ਨਹੀਂ ਆ, ਇਹ ਗੁੰਡਾਗਰਦੀ ਦੀ ਵੋਟ ਲਈ ਹੈ ਤੀਹ ਹਜ਼ਾਰ ਇਹਨਾਂ ਨੇ ਜਿਹੜੀ ਲਈ ਹੈ, ਤੇ ਉਧਰ ਬਤਾਲੀ ਹਜ਼ਾਰ ਵੋਟ ਪਈ, ਬਾਰਾਂ ਹਜ਼ਾਰ ਸਮਥਿੰਗ ਵੱਧ ਵੋਟ ਪਈ ਆ ਸਰਦਾਰ ਹਰਮੀਤ ਸਿੰਘ ਸੰਧੂ ਨੇ। ਡਿਫਰੈਂਸ ਕਿੰਨਾ ਵਾ? ਇੱਕ ਬੰਦਾ ਨੱਬੇ ਨੰਬਰ ਲੈ ਕੇ ਪਾਸ ਹੋ ਜਾਂਦਾ, ਇੱਕ ਤੇਤੀ ਨਾਲ ਪਾਸ ਹੋ ਜਾਂਦਾ, ਤਾਂ ਸੈਕਿੰਡ ਨੰਬਰ ਕਿੱਥੋਂ ਆ ਗਿਆ ਜੀ? ਸੈਕਿੰਡ ਤੇ ਆਪਣੀ ਪੋਜੀਸ਼ਨ ਕੱਢ ਲਈ ਨਾ। ਬਾਕੀ ਵੇਖੋ, ਜਿੱਤ ਹਾਰ ਜਿਹੜੀ ਇੱਕ ਵੋਟ ਤੇ ਵੀ ਹੋ ਜਾਂਦੀ ਹੁੰਦੀ ਹੈ। ਤੇ ਮੈਂ ਇਹਨਾਂ ਤਰਨਤਾਰਨ ਹਲਕਾ ਨਿਵਾਸੀਆਂ ਨੂੰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕੋਟੀ ਕੋਟਨ ਕਿ ਜਿਨ੍ਹਾਂ ਨੇ ਐਡੀ ਵੱਡੇ ਮਾਰਜਨ ਨਾਲ, ਵੇਖੋ ਡੇ ਟੂ ਡੇ ਸਾਡੀ ਰੋਜ਼ ਦੀ ਰੋਜ਼ ਲੀਡ ਵੱਧਦੀ ਜਾਂਦੀ ਸੀ। ਤੇ ਚਲੋ ਮਤਲਬ ਬਾਰਾਂ ਹਜ਼ਾਰ ਵੋਟ ਕਹਿਣਾ ਸੌਖਾ, ਬਾਰਾਂ ਬੰਦੇ ਨਹੀਂ ਇਕੱਠੇ ਹੁੰਦੇ, ਤੇ ਕੋਈ ਸੈਕਿੰਡ ਪੋਜੀਸ਼ਨ ਨਹੀਂ ਅਕਾਲੀ ਦਲ ਦੀ। ਇਹ ਤੇ ਆਪ ਉਹ ਕਹਿੰਦੇ ਰਹੇ ਆ ਸੈਮੀ ਫਾਈਨਲ ਸੈਮੀ ਫਾਈਨਲ ਆ, ਤੇ ਸੈਮੀ ਫਾਈਨਲ ਫਿਰ ਲੋਕਾਂ ਨੇ ਦਿਖਾਤਾ ਸੈਮੀ ਫਾਈਨਲ।
ਚੋਣ ਕੰਪੇਨ ਦੌਰਾਨ ਅਰਵਿੰਦ ਕੇਜਰੀਵਾਲ ਨੇ ਆਖਿਆ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਗੈਂਗਸਟਰ ਆ ਉਹ ਪੰਜਾਬ ਛੱਡ ਜਾਣ।
ਤੇ ਕੀ ਉਸ ਬਿਆਨ ਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ?
ਬਿਲਕੁਲ ਬਿਲਕੁਲ ਜੀ, ਪਹਿਨਾਇਆ ਜਾਊਗਾ। ਜਿਸ ਤਰ੍ਹਾਂ ਵੇਖੋ ਸਾਡੇ ਕੇਜਰੀਵਾਲ ਸੁਪਰੀਮੋ, ਉਹਨਾਂ ਨੇ ਜੋ ਵਾਅਦਾ ਕੀਤਾ ਹਮੇਸ਼ਾ ਹੀ ਪੂਰਾ ਕਰਦੇ ਨੇ। ਤੇ ਦੇਖੋ ਜਿੱਦਣ ਸਾਡੇ ਵਿਧਾਨ ਸਭਾ ਸਹੁੰ ਚੁੱਕਦੇ ਸਰਦਾਰ ਹਰਮੀਤ ਸਿੰਘ ਜੀ, ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਗੈਂਗਸਟਰਵਾਦ ਦਾ ਨਾਂ ਖਤਮ ਹੋ ਜਾਊਗਾ ਬਿਲਕੁਲ। ਔਰ ਚੰਗੇ ਮਤਲਬ ਜਿਹੜੇ ਲੋਕ ਵਿਚਾਰੇ ਡਰਦੇ ਸੀ, ਲੋਕ ਫੋਨ ਵੀ ਕਿਸੇ ਭੈਣ ਭਰਾ ਦਾ ਸੁਣਨ ਤੋਂ ਡਰਦੇ ਸੀ, ਇਹ ਬਿਲਕੁਲ ਗੱਲਾਂ ਬੰਦ ਹੋ ਜਾਣਗੀਆਂ। ਵੇਖੋ ਸਾਡੇ ਝਬਾਲ 'ਚ ਬਹੁਤ ਧਮਕੀਆਂ ਸੀ, ਤਰਨ ਤਾਰਨ ਸਾਰੇ ਸ਼ਹਿਰ 'ਚ ਧਮਕੀਆਂ ਸੀ, ਹਰ ਸਰਪੰਚ ਨੂੰ ਧਮਕੀ ਸੀ, ਸਾਬਕਾ ਮੌਜੂਦਾ ਜਿਸ ਤਰ੍ਹਾਂ ਵੀ ਬੜੇ ਲੋਕ ਪਰੇਸ਼ਾਨ ਸੀ। ਲੋਕ ਮੇਰੇ ਨਾਲ ਗੱਲਾਂ ਕਰਦੇ ਸੀ ਪਰ ਫੋਨ ਤੇ ਨਹੀਂ ਗੱਲ ਕਰਦੇ, ਮਿਲ ਕੇ ਗੱਲ ਕਰਦੇ ਸੀ।
ਬੋਲੋ ਜੀ, ਆਖਰ ਕੀ ਕਾਰਨ ਹੈ ਜਿਹੜੀ ਭਾਜਪਾ ਨੂੰ ਲੋਕਾਂ ਨੇ
ਵੀ ਕੋਈ ਜਿਹੜਾ ਇਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਕੁਝ ਕੀਤਾ ਭਾਜਪਾ ਨੇ, ਤੇ ਉਹਨਾਂ ਨੂੰ ਮੂੰਹ ਕਿੱਦਾਂ ਲਾਏ ਲੋਕ ਲਾ ਲੈਂਦੇ ਆਪਾਂ, ਕਿਉਂਕਿ ਸਾਡੇ ਨਾਲ ਤੇ ਧੱਕਾ ਹੀ ਕਰਦੇ ਰਹੇ ਹਮੇਸ਼ਾ ਹੀ ਇਹ ਭਾਜਪਾ ਵਾਲੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਨਤੀਜਾ ਵਾ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਵੀ ਇਹ
ਉਹ ਕਹਿੰਦੇ ਕਿ ਡਬਲ ਇੰਜਨ ਸਰਕਾਰ ਜਿਹੜੀ,
ਮੋਨੂ ਜੀ, ਇੱਕ ਪਿੰਡ ਆ ਜਿਹੜਾ ਜਿੱਥੇ ਕੋਈ ਕਿਸੇ ਪਾਰਟੀ ਦੂਸਰੀ ਦਾ ਵੋਟ ਨਹੀਂ ਲੱਗਾ, ਬੂਥ ਨਹੀਂ ਲੱਗਾ, ਜਿੱਥੇ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ, ਉਹਦੇ ਬਾਰੇ ਕੀ ਕਹਿਣਾ?
ਭਾਜੀ ਇੱਕ ਬੂਥ ਲਾਉਣਾ ਕੋਈ ਜ਼ਿਆਦਾ ਗੱਲ ਨਹੀਂ ਹੈਗੀ ਕੋਈ, ਇਹ ਤੇ ਇੱਕ ਗਲਤ ਗੱਲਾਂ। ਵੇਖੋ ਬੀ ਐਲ ਓ ਘਰ ਘਰ ਤੇ ਵੋਟਾਂ ਪਹੁੰਚਾ ਰਿਹਾ ਸੀ ਨਾ, ਸਰਕਾਰ ਨੇ ਆਪਣੀ ਡਿਊਟੀ ਦਿੱਤੀ ਵੀ ਘਰ ਘਰ ਵੋਟਾਂ। ਹੁਣ ਇਹ ਵੇਖਣਾ ਜ਼ਿਆਦਾ ਜ਼ਰੂਰੀ ਹੈ ਵੀ ਉਹ ਬੂਥ ਚੋਂ ਪਈਆਂ ਵੋਟਾਂ ਕਿੰਨੀਆਂ। ਧੱਕੇ ਨਾਲ ਡਰਾ ਕੇ ਧਮਕਾ ਕੇ ਕਿਸੇ ਨੂੰ ਕਹੋ ਬੂਥ ਨਾ ਲਾਓ। ਹੁਣ ਵੇਖੋ ਮੈਂ ਤੇ ਕਿਸੇ ਨੂੰ ਨਹੀਂ ਕਿਹਾ ਬੂਥ ਨਾ ਲਾਓ, ਸਾਰੇ ਪਿੰਡਾਂ 'ਚ ਬੂਥ ਲੱਗੇ ਆ, ਹਰ ਇੱਕ ਪਾਰਟੀ ਦੇ ਲੱਗੇ ਆ, ਇਹ ਜੇ ਚਾਰ ਪਾਰਟੀਆਂ ਚਾਰੇ ਲੱਗੇ ਆ।
ਪਰ ਮੀਆਂਪੁਰ ਦੇ ਪਿੰਡ ਵਾਲੇ ਸਾਰੇ ਕਹਿੰਦੇ ਸਾਡੇ ਤੇ ਕੋਈ ਦਬਾਅ ਨਹੀਂ ਹੈ, ਅਸੀਂ ਕਿਉਂਕਿ ਬਾਠ ਨੇ ਕੰਮ ਕੀਤੇ ਨੇ, ਉਹਦੇ ਕੰਮ ਦੇ ਆਧਾਰ ਤੇ ਅਸੀਂ ਵੋਟ ਉਹਨਾਂ ਨੂੰ ਦੇ ਰਹੇ ਹਾਂ।
ਹਾਂ ਬਿਲਕੁਲ ਜੀ, ਕੰਮ ਕੀਤੇ ਉਹਨਾਂ ਨੇ, ਆਪਣੇ ਚਾਚੇ ਦਾ ਮੁੰਡਾ ਮਾਰਿਆ ਉਸੇ ਪਿੰਡ ਦਾ ਹੀ, ਸ਼ੇਰਾ ਜਿਹੜਾ ਵਾ ਉਸੇ ਪਿੰਡ ਦਾ ਮਾਰਿਆ, ਉਹਦਾ ਪਰਿਵਾਰ ਹੀ ਇੱਥੋਂ ਵਿਚਾਰਾ ਉੱਜੜ ਕੇ ਚਲੇ ਗਿਆ। ਕੰਮ ਬਹੁਤ ਵਧੀਆ ਕੀਤੇ, ਲਾਲੂ ਘੁੰਮਣ ਵਾਲਾ ਸਰਪੰਚ ਮਾਰਿਆ ਜੀ, ਮੇਰਾ ਭਰਾ ਮਰਵਾਇਆ ਜੀ, ਹੋਰ ਕਿਹੜੇ ਕਿਹੜੇ ਮੈਂ ਬੰਦਿਆਂ ਦਾ ਨਾਂ ਲਵਾਂ, ਗੁਰਬਿੰਦਰ ਐਵੇਂ ਵਾਲਾ ਮਾਰਿਆ।
ਜਿੱਤ ਤੋਂ ਬਾਅਦ ਇੱਕ ਚੀਜ਼ ਵਿਰੋਧੀ ਧਿਰਾਂ ਕਹਿੰਦੀਆਂ ਨਜ਼ਰ ਆਈਆਂ ਨੇ ਕਿ ਸਰਕਾਰੀ ਤੰਤਰ ਦੀ ਵਰਤੋਂ ਕਰਕੇ ਜਿਹੜਾ ਆ
ਉਧਰ ਵਰਤੋਂ।
ਪੁਲਿਸ ਦੀ ਜਿੱਤ ਆਮ ਆਦਮੀ ਦੀ ਜਿੱਤ ਨਹੀਂ।
ਵੇਖੋ ਜੀ, ਇਸ ਹਮੇਸ਼ਾ ਹੀ ਆਪੋਜੀਸ਼ਨ ਪਾਰਟੀ ਦੋਸ਼ ਲਾਉਂਦੀ ਹੁੰਦੀ ਹੈ ਸਰਕਾਰਾਂ ਤੇ। ਕਿਹੜਾ ਸੰਤਾਰੀ ਸਾਡੇ ਕੋਲ ਕੋਈ ਸਰਕਾਰੀ ਗੱਡੀਆਂ ਸੀ ਦੱਸੋ ਭਾਜੀ? ਸਾਡੇ ਕੋਲ ਕੋਈ ਸਰਕਾਰੀ ਗੱਡੀ ਨਹੀਂ ਸੀ। ਸਗੋਂ ਜਿਹੜੀ ਆਪੋਜੀਸ਼ਨ ਪਾਰਟੀ ਵਾਲੇ ਸੀ ਉਹਨਾਂ ਕੋਲ ਸਾਰਿਆਂ ਕੋਲ ਸਰਕਾਰੀ ਗੱਡੀਆਂ ਲਾਲ ਬੱਤੀਆਂ ਲਾ ਕੇ ਆਉਂਦੀਆਂ ਨੇ। ਇਹ ਭਾਜਪਾ ਦੀ ਕਿੰਨੀਆਂ ਗੱਡੀਆਂ ਆਉਂਦੀਆਂ ਰਹੀਆਂ ਤੁਸੀਂ ਆਪ ਵੇਖਿਆ ਸਾਰਿਆਂ ਨੇ।
ਸਰਪੰਚ ਜੀ, ਤੁਸੀਂ
ਚੀਮਾ ਸਾਹਿਬ, ਪਰ ਇਹ
ਹਾਂਜੀ
ਅਹ, ਹੁਣ ਸਵਾ ਸਾਲ ਜਿਹੜਾ ਆਮ ਆਦਮੀ ਨੂੰ ਫਿਰ ਲੋਕਾਂ ਨੇ ਮੌਕਾ ਦੇ ਦਿੱਤਾ, ਤੁਸੀਂ ਬਾਰਡਰ ਇਲਾਕੇ ਦੇ ਲੋਕ ਤੁਹਾਡੇ ਨਾਲ ਪਿੱਛੇ ਤੁਰਦੇ ਆ। ਚੋਣ ਪ੍ਰਚਾਰ ਦੇ ਦੌਰਾਨ ਕਿਹੋ ਜਿਹੇ ਕੰਮ ਉਹਨਾਂ ਨੇ ਦੱਸਿਆ ਤੇ ਤੁਸੀਂ ਉਹਨਾਂ ਨੂੰ ਭਰੋਸਾ ਕੀ ਦਿਵਾਉਂਦੇ ਜੇ ਵੀ ਸਵਾ ਸਾਲ ਚ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰ ਦੋਗੇ?
ਵੇਖੋ ਜੀ, ਸਭ ਤੋਂ ਪਹਿਲਾਂ ਨਾ ਜਿੱਦਣ ਕੇਜਰੀਵਾਲ ਜੀ ਲਾਸਟ ਤੇ ਆਏ ਸੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਸਾਡੇ ਹਲਕੇ ਲਈ ਵੀ ਇੱਕ ਕਾਲਜ ਲੜਕੀਆਂ ਨੂੰ ਦੇਣਾ ਨਾ।
ਜੀ।
ਸਾਡੀ ਪ੍ਰਾਇਓਰਟੀ ਇਹ ਹੋਊਗੀ ਵੀ ਅਸੀਂ ਪਹਿਲਾਂ ਸਾਡਾ ਲੜਕੀਆਂ ਦਾ ਕਾਲਜ ਜਿਹੜਾ ਜ਼ਰੂਰ ਬਣੇ, ਜਿਹੜਾ ਸਾਡੀਆਂ ਬੱਚੀਆਂ ਭੈਣਾਂ ਸਾਡੀਆਂ ਬਾਹਰ ਨਾ ਜਾਣ। ਦੂਜਾ ਸਾਡਾ ਡਿਵੈਲਪਮੈਂਟ ਦਾ ਜੀ, ਤੇ ਇੱਕ ਬਾਰਡਰ ਬੈਲਟ ਦੀਆਂ ਕੁਝ ਮੁਸ਼ਕਲਾਂ ਤਾਰੋਂ ਪਾਰ ਦੀਆਂ, ਉਹ ਵੀ ਅਸੀਂ ਹੱਲ ਕਰਾਉਣੀਆਂ ਵਾ। ਤੁਸੀਂ ਵੇਖੋਗੇ ਸਵਾ ਸਾਲ ਡੇਢ ਸਾਲ ਦੇ ਵਿੱਚ ਅਸੀਂ ਤੇ ਛੇਆਂ ਕੁ ਮਹੀਨਿਆਂ ਦਾ ਟੀਚਾ ਬਣਾਇਆ ਵਾ, ਮਾਸਟਰ ਪਲਾਨ ਬਣਾਇਆ ਹੋਇਆ ਵਾ। ਛੇਆਂ ਕੁ ਮਹੀਨਿਆਂ ਦੇ ਵਿੱਚ ਆਪਾਂ ਇਨ ਬਿਨ ਉਹ ਲਾਗੂ ਕਰਕੇ ਲੋਕਾਂ ਨੂੰ ਡਿਵੈਲਪਮੈਂਟ ਵਧੀਆ ਕਰਾ ਕੇ ਦੇਵਾਂਗੇ। ਸਭ ਤੋਂ ਪਹਿਲਾਂ ਤੇ ਆਪਾਂ ਪ੍ਰਾਇਓਰਟੀ ਜਿਹੜਾ ਇੱਕ ਨਸ਼ਾ ਖਤਮ ਕਰਨਾ, ਦੂਸਰਾ ਅਸੀਂ ਵੇਖੋ ਜੀ ਆਹ ਗੈਂਗਸਟਰਵਾਦ ਖਤਮ ਕਰਨਾ, ਜਿਹੜੇ ਲੋਕ ਚੈਨ ਨਾਲ ਸੌਂ ਸਕਣ। ਹਰ ਇੱਕ ਨੂੰ ਫਰੌਤੀਆਂ ਆਉਂਦੀਆਂ ਸੀ, ਮੈਂ ਤੁਹਾਨੂੰ ਤਾਂ ਹੀ ਬਾਰ-ਬਾਰ ਉੱਥੇ ਲਿਆਉਣਾ। ਫਰੌਤੀਆਂ ਦੀਆਂ ਕਾਲਾਂ ਭਾਜੀ ਇੰਨੀਆਂ ਕੁ ਆਉਂਦੀਆਂ ਸੀ, ਵੇਖੋ ਕਿਸੇ ਨੂੰ ਬਿੱਲ ਦਾ ਆ ਜਾਂਦਾ ਵੀ ਤੂੰ ਬਿੱਲ ਦੇ ਆ, ਮੇਰੇ ਬੋਰਡਾਂ ਦਾ ਬਿੱਲ ਦੇ ਆ। ਕੁਛ ਗੁਰਦੁਆਰਿਆਂ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਨੇ ਜਿੰਨਾ ਗੁਰਦੁਆਰਿਆਂ ਨੂੰ ਭਾਜੀ ਲੁੱਟਿਆ ਨਾ ਇਹਨਾਂ ਨੇ, ਗੋਲਕਾਂ ਨੂੰ, ਗੋਲਕਾਂ ਚੋਂ ਪੈਸੇ ਆ ਕੇ ਲੋਕਾਂ ਨੂੰ ਵੰਡਦੇ ਰਹੇ।
ਕੀ ਤੁਹਾਡੇ ਕੋਲ ਤੱਥ?
ਆਟਾ ਦਾਲ ਸਾਰਾ ਕੁਛ ਹੈਗਾ ਜੀ, ਉਹ ਤੁਹਾਨੂੰ ਪ੍ਰੂਫ ਚਾਹੀਦੇ ਹੋਣਗੇ ਤੇ ਐਮਐਲਏ ਸਾਹਿਬ ਨੇ ਕੱਲ੍ਹ ਵੀ ਦੱਸਿਆ ਸੀ, ਮੈਂ ਫੋਟੋਆਂ ਦੇ ਦਾਂਗਾ ਤੁਹਾਨੂੰ।
ਮੋਨੂ ਜੀ, ਤੁਸੀਂ ਕਿਹਾ ਕਾਲਜ ਲੈ ਕੇ ਆਵਾਂਗੇ ਲੜਕੀਆਂ ਵਾਸਤੇ, ਪਰ ਇੱਥੇ ਝਬਾਲ ਦੇ ਵਿੱਚ ਹੀ ਇੱਕ ਆਈਟੀਆਈ ਸਰਕਾਰੀ ਖੁੱਲੀ ਸੀ, ਜਿਸ ਦੇ ਵਿੱਚ ਅਹ, ਜਿਹੜੇ ਨੇ ਟ੍ਰੇਨਰ ਹੀ ਘੱਟ ਨੇ।
ਬਿਲਕੁਲ।
ਔਰ ਅਹ, ਅਹ, ਤੁਹਾਨੂੰ ਪਤਾ ਹੈ ਕਿ ਜਦੋਂ ਇਹ ਇਹ ਆਈਟੀਆਈ ਆਈਟੀਆਈ ਖੁੱਲੀ ਸੀ, ਉਦੋਂ ਬੜਾ ਵੱਡੇ ਪੱਧਰ ਤੇ ਦਾ ਪ੍ਰਚਾਰ ਹੋਇਆ ਸੀ ਕਿ ਇੱਥੋਂ ਦੇ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਸਕਿੱਲ ਦੇ ਵਿੱਚ ਨਿਪੁੰਨ ਕੀਤਾ ਜਾਵੇਗਾ, ਪਰ ਸਕਿੱਲ ਵਾਲੇ ਉੱਥੇ ਅਧਿਆਪਕ ਹੀ ਨਹੀਂ ਹੈਗੇ, ਫਿਰ ਕੀ ਫਾਇਦਾ ਰਹੇਗਾ?
ਇਹ ਤੁਸੀਂ ਤੁਸੀਂ ਮੇਰੇ ਖਿਆਲ ਨਾਲ ਮੰਨਣ ਦੀ ਗੱਲ ਕਰਦੇ, ਮੰਨਣ ਪਿੰਡ ਆਈਟੀਆਈ ਖੁੱਲੀ ਸੀ ਕਾਂਗਰਸ ਟਾਈਮ ਤੇ ਖੁੱਲੀ ਸੀ।
ਹਾਂਜੀ ਹਾਂਜੀ।
ਆਈਟੀਆਈ ਤੇ ਖੋਲ੍ਹ ਲਈ, ਪਰ ਉਹਨਾਂ ਨੇ ਉਸ ਟਾਈਮ ਕਾਂਗਰਸ ਨੇ ਉਹਦੇ ਨਾਲ ਨਾਲ ਉਹ ਫੈਸਿਲਿਟੀਆਂ ਨਹੀਂ ਦਿੱਤੀਆਂ ਉਹਨਾਂ ਨੂੰ, ਫੈਸਿਲਿਟੀਆਂ ਨਹੀਂ ਦਿੱਤੀਆਂ। ਜੇ ਅਸੀਂ ਕਾਲਜ ਲਈ ਜ਼ਮੀਨ ਲੱਭ ਰਹੇ ਹਾਂ, ਕੱਲ੍ਹ ਵੀ ਸਾਡੇ ਪਰਸੋਂ ਪਰਸੋਂ ਮੀਟਿੰਗ ਹੋਣੀ ਆ ਹੁਣ, ਉਹਦੇ ਵਿੱਚ ਡੀਡੀਪੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਹਦਾਇਤ ਕੀਤੀ ਗਈ ਆ ਸਾਡੀ ਸਰਕਾਰ ਵੱਲੋਂ ਵੀ ਜਗ੍ਹਾ ਵਧੀਆ ਸਾਨੂੰ ਲੱਭ ਕੇ ਦਿਓ, ਜਿਹਦੇ ਵਿੱਚ ਸਾਡੀਆਂ ਲੜਕੀਆਂ ਕਾਲਜ ਦੀਆਂ ਉਹਨਾਂ ਤੇ ਵਧੀਆ ਐਜੂਕੇਸ਼ਨ ਸਾਰਾ ਕੁਝ ਵਧੀਆ ਹੀ ਹੋਊਗਾ ਜੀ। ਹੁਣ ਬਾਬਾ ਬੁੱਢੇ ਨੇ ਬਹੁਤ ਕਿਰਪਾ ਕੀਤੀ ਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ, ਤਰਨਤਾਰਨ 'ਚ ਵੀ ਬਹੁਤ ਜ਼ਿਆਦਾ ਵਿਕਾਸ ਦੀ ਹਨੇਰੀ ਆਊਗੀ ਹੁਣ।
ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਨਹੀਂ ਵੀ ਪਾਈਆਂ, ਉਹਨਾਂ ਨੂੰ ਕੀ
ਸਪੋਰਟਰਾਂ ਦਾ ਕਹਿਣਾ।
ਕੀ ਮੈਸੇਜ ਕਰਨਾ ਚਾਹੁੰਦੇ?
ਕਹਿਣਾ ਚਾਹੁੰਦੇ ਜੀ?
ਮੈਂ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਨਹੀਂ ਵੋਟਾਂ ਪਾਈਆਂ। ਵੇਖੋ ਵੋਟਾਂ ਪੰਜ ਸਾਲ 'ਚ ਪੰਜ ਵਾਰੀ ਆਉਣੀਆਂ ਵਾ, ਹੋ ਸਕਦਾ ਐਤਕੀ ਨਹੀਂ ਪਈ, ਅਗਲੀ ਵਾਰੀ ਪਾ ਦੇਣ। ਜਿਨ੍ਹਾਂ ਨੇ ਪਾਈਆਂ ਵਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਆਪਣੇ ਅੱਡਾ ਨਿਵਾਸੀ ਨੂੰ, ਤਰਨਤਾਰਨ ਹਲਕਾ ਨਿਵਾਸੀਆਂ ਨੂੰ, ਚੀਮਾ ਕਲਾਂ ਨੂੰ, ਜਿਨ੍ਹਾਂ ਨੇ ਇਹ ਬੈਲਟ ਸਾਰੀ ਜਿਤਾ ਕੇ ਸਾਨੂੰ ਅੱਜ ਇੱਥੋਂ ਬਿਠਾਇਆ ਤੁਹਾਡੇ ਸਾਹਮਣੇ।
ਧੰਨਵਾਦ।
ਸਤਿ ਸ਼੍ਰੀ ਅਕਾਲ।